ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਕਲਕੱਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਬਲਾਤਕਾਰ ਤੋਂ ਬਾਅਦ ਉਸ ਦੇ ਕਤਲ ਦੇ ਮਾਮਲੇ ਦੇ ਵਿੱਚ ਦੇਸ਼ ਭਰ ਦੇ ਵਿੱਚ ਹੁਣ ਰੋਸ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ। ਪੰਜਾਬ ਭਰ ਦੇ ਵਿੱਚ ਹੀ ਵੱਖ-ਵੱਖ ਥਾਵਾਂ ਤੇ OPD ਸੇਵਾਵਾਂ ਨੂੰ ਬੰਦ ਕਰਕੇ ਡਾਕਟਰ ਹੜਤਾਲ ਕਰ ਰਹੇ ਨੇ ਤੇ ਇਸੇ ਦਰਮਿਆਨ ਬਠਿੰਡਾ ਦੇ ਵਿੱਚ ਵੀ indianmedicalassociation ਦੇ ਸੱਦੇ ਤੇ ਇੱਕ ਦਿਨ ਦੇ ਲਈ OPD ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਗਈਆਂ ਨੇ। ਸਿਵਲ ਹਸਪਤਾਲ ਦੇ ਵਿੱਚ ਸਾਰੇ ਡਾਕਟਰ ਇਕੱਠੇ ਹੋਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਡਾਕਟਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਤੇ ਕਲਕੱਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਜੋ ਕੁਝ ਹੋਇਆ ਹੈ ਉਸ ਦੇ ਲਈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸੇ ਨੂੰ ਲੈ ਕੇ IMA ਦੇ ਸੱਦੇ ਤੇ ਪੰਜਾਬ ਭਰ ਦੇ ਵਿੱਚ ਹੀ OPD ਸੇਵਾਵਾਂ ਨੂੰ ਬੰਦ ਕਰਕੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ ਤੇ ਇਸ ਦੇ ਚੱਲਦਿਆਂ ਬਠਿੰਡਾ ਦੇ ਵਿੱਚ ਵੀ ਡਾਕਟਰ ਇਕੱਠੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਕਲਕੱਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਜੋ ਕੁਝ ਘਿਨਾਉਣਾ ਹੁੰਦਾ ਹੈ ਉਸ ਦੇ ਲਈ ਇਨਸਾਫ ਦੀ ਮੰਗ ਤੇ ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਨਾਮ ਆ ਤੇ ਕਿਹੜੀ ਯੂਨੀਅਨ ਆ?
ਮੈਂ ਡਾਕਟਰ ਵਿਕਾਸ ਛਾਬੜਾ, indianmedicalassociation Bathinda ਦਾ ਪ੍ਰੈਜ਼ੀਡੈਂਟ ਹਾਂ ਤੇ ਅਸੀਂ ਅੱਜ ਸਿਵਲ ਹਸਪੀਟਲ 'ਚ ਸਾਰੇ ਇਕੱਠੇ ਹੋਏ ਹਾਂ ਬਠਿੰਡਾ 'ਚ ਤੇ IMA ਵੱਲੋਂ ਨੈਸ਼ਨਲ ਵਾਈਡ ਇੱਕ ਸਟ੍ਰਾਈਕ ਦੀ ਕਾਲ ਦਿੱਤੀ ਗਈ ਹੈ। ਅੱਜ ਸਵੇਰੇ 6 ਵਜੇ ਤੋਂ ਲੈ ਕੇ ਕੱਲ੍ਹ ਸਵੇਰੇ 6 ਵਜੇ ਤੱਕ ਸਾਡੀ OPDs ਬੰਦ ਹੈਗੀਆਂ। ਉਹਦੇ ਪਿੱਛੇ ਰੀਜ਼ਨ ਹੈਗਾ, ਉਸ ਤੁਹਾਨੂੰ ਸਾਰਿਆਂ ਨੂੰ ਵੈਸੇ ਤਾਂ ਪਤਾ ਹੈ, ਫਿਰ ਵੀ ਮੈਂ ਦੱਸ ਦੇਣਾ ਕਿ ਜਿਹੜੀ ਵੈਸਟ ਬੰਗਾਲ ਦੇ ਕੋਲਕਾਤਾ 'ਚ ਆਰਜੀ ਕਾਰ ਹਸਪੀਟਲ 'ਚ ਇੱਕ ਰੈਜ਼ੀਡੈਂਟ ਡਾਕਟਰ ਦੀ, ਲੇਡੀ ਰੈਜ਼ੀਡੈਂਟ ਡਾਕਟਰ ਦੇ ਮਰਡਰ ਹੋਇਆ ਹੈ। ਉਹਦੇ ਨਾਲ ਪਹਿਲਾਂ ਗੈਂਗ ਰੇਪ ਹੋਇਆ ਤੇ ਉਸ ਤੋਂ ਬਾਅਦ ਮਰਡਰ ਹੋਇਆ, ਉਹ ਵੀ ਉਸੇ ਹਸਪੀਟਲ 'ਚ ਜਿੱਥੇ ਉਹ ਕੰਮ ਕਰ ਰਹੀ ਹੈ। ਇਸ ਤੋਂ ਸ਼ਰਮਨਾਕ, ਇਸ ਤੋਂ ਨਿੰਦਨੀय ਕੋਈ ਘਟਨਾ ਨਹੀਂ ਹੋ ਸਕਦੀ। ਤੇ ਸਾਡੀ ਆਹੀ ਮੰਗ ਸੀਗੀ ਕਿ ਅਸੀਂ ਮਤਲਬ ਗੌਰਮੈਂਟ ਜਿਹੜੀ ਹੈ ਉਹਦੇ ਤੇ ਐਕਸ਼ਨ ਲਵੇ ਤੇ ਜਿਹੜੇ ਉਹਦੇ ਅਪਰਾਧੀ ਉਹਨਾਂ ਨੂੰ ਪਕੜੇ ਤੇ ਉਹਨਾਂ ਦੇ ਅਗੇਂਸਟ ਹੋਮੀਸਾਈਡ ਦਾ ਤੇ ਰੇਪ ਦਾ ਕੇਸ ਚੱਲ ਕੇ ਤੇ ਇੱਕ ਐਗਜ਼ੈਂਪਲਰੀ ਕੋਈ ਡਿਸੀਜਨ ਹੋਵੇ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ। ਲੇਕਿਨ ਉਹਦੇ ਦੇਖਦੇ ਦੇਖਦੇ ਹੀ 14 ਤੇ 15 ਅਗਸਤ ਦੇ ਵਿੱਚ ਦੀ ਰਾਤ ਨੂੰ ਜਿਹੜੀ ਵੈਸਟ ਬੰਗਾਲ ਗੌਰਮੈਂਟ ਹੈ, ਇਨਸਟੀਡ ਆਫ ਟੇਕਿੰਗ ਐਕਸ਼ਨ, ਉਹਨੇ ਇਸ ਤਰੀਕੇ ਦਾ ਇੱਕ ਡਰਾਮਾ ਰਚਿਆ ਤੇ ਉਸ ਹਸਪੀਟਲ ਦੇ ਅੰਦਰ ਜਿਹੜੇ ਸਬੂਤ ਸੀਗੇ ਤੀਸਰੀ ਮੰਜ਼ਿਲ ਤੇ, ਉਹਨਾਂ ਸਬੂਤਾਂ ਨੂੰ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਆਪਦੇ 1000 ਤੋਂ ਵੱਧ ਗੁੰਡਿਆਂ ਨੂੰ ਭੇਜ ਕੇ। ਤੇ ਉਹ ਸਬੂਤ ਨਸ਼ਟ, ਹਾਲਾਂਕਿ ਜਿਹੜੀ ਜਾਂਚ ਸੀ ਉਹ CBI ਨੂੰ ਦੇ ਦਿੱਤੀ ਸੀ, ਪਰ ਉਸ ਗੌਰਮੈਂਟ ਨੇ ਆਪਦੇ ਆਪ ਨੂੰ ਬਚਾਉਣ ਵਾਸਤੇ, ਫੇਸ ਮਾਸਕਿੰਗ ਵਾਸਤੇ ਆਹ ਜਿਹੜਾ ਕੀਤਾ, ਅਸੀਂ ਉਹਦੀ ਵੀ ਨਿੰਦਾ ਕਰਦੇ ਹਾਂ।
ਲਗਾਤਾਰ ਕਾਨੂੰਨ ਬਣੇ ਹੋਏ ਆ, ਫਿਰ ਵੀ ਕੀ ਕਾਰਨ ਆ ਵੀ ਡਾਕਟਰ ਸੇਫ ਨਹੀਂ, ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ?
ਕਾਨੂੰਨ ਬਣੇ ਹੋਏ ਹੈਗੇ ਆ। ਜਿਹੜਾ ਪਹਿਲਾਂ ਇੰਡੀਅਨ ਪੀਨਲ ਕੋਡ ਸੀ, ਉਹਦੇ 'ਚ ਹਸਪੀਟਲ ਪ੍ਰੋਟੈਕਸ਼ਨ ਐਕਟ ਨਾਮ ਦਾ ਇੱਕ ਸਪੈਸ਼ਲ ਕਾਨੂੰਨ ਸੀਗਾ, ਜਿਹਦੇ 'ਚ ਕਿ ਜਿਹੜੇ ਹਸਪੀਟਲਸ ਹੈਗੇ ਆ ਜਾਂ ਮੈਡੀਕਲ ਇੰਸਟੀਚਿਊਟਸ ਹੈਗੇ ਆ, ਉੱਥੇ ਜਿਹੜੇ ਵੀ ਹੈਲਥ ਵਰਕਰਸ ਹੈ, including doctors, nursing staff, paramedicals etcetera, ਉਹਨਾਂ ਦੀ ਸੇਫਟੀ ਵਾਸਤੇ ਉਹ ਕਾਨੂੰਨ ਸੀ, ਅਨਬੇਲੇਬਲ ਉਹ ਆਫੈਂਸ ਮੰਨਿਆ ਜਾਂਦਾ ਸੀ। ਪਰ ਜਿਹੜੀ ਨਵੀਂ ਭਾਰਤੀ ਨਿਆਂ ਸੰਹਿਤਾ ਆਈ ਹੈ, ਉਹਦੇ 'ਚ ਉਹ ਕਾਨੂੰਨ ਜਿਹੜਾ ਹੈ ਉਹ ਇਨਕਲੂਡ ਨਹੀਂ ਕੀਤਾ ਹੋਇਆ। ਸਾਡੀ ਇਸ ਵਾਰੀ ਆਹ ਵੀ ਡਿਮਾਂਡ ਹੈਗੀ ਹੈ ਸੈਂਟਰਲ ਗਵਰਨਮੈਂਟ ਨੂੰ ਕਿ ਉਹ ਕਾਨੂੰਨ ਵਾਪਸ ਇਨਕਲੂਡ ਕੀਤਾ ਜਾਵੇ, ਹਸਪੀਟਲ ਪ੍ਰੋਟੈਕਸ਼ਨ ਐਕਟ ਵਾਲਾ, ਤੇ ਇਸ ਆਫੈਂਸ ਨੂੰ ਨਾਨ ਬੇਲੇਬਲ ਬਣਾਇਆ ਜਾਵੇ, ਜਿਵੇਂ ਕਿ ਪਹਿਲਾਂ ਇੰਡੀਅਨ ਪੀਨਲ ਕੋਡ 'ਚ ਸੀਗਾ।
ਹੁਣ ਤੁਹਾਡੀ ਡਿਮਾਂਡ ਕੀ ਹੈ ਮੇਨ ਤੇ ਕਿੰਨੀ ਦੇਰ ਤੱਕ ਸੰਘਰਸ਼ ਚੱਲੇਗਾ?
ਸਾਡੀ ਜਿਹੜੀ ਡਿਮਾਂਡ ਹੈ ਉਹ ਮੈਂ ਤੁਹਾਨੂੰ ਦੱਸ ਦਿੱਤੀ ਹੈ। ਡਿਮਾਂਡ ਆਹੀ ਹੈ ਕਿ ਜਿਹੜੇ ਪਹਿਲਾਂ ਤਾਂ ਜਿਹੜੇ ਉਹਨਾਂ ਦੇ ਅਪਰਾਧੀ ਹੈਗੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਦੇ ਅਗੇਂਸਟ ਕੈਪੀਟਲ ਪਨਿਸ਼ਮੈਂਟ ਹੋਵੇ ਉਹਨਾਂ ਦਾ, ਤੇ ਦੂਜਾ ਜਿਹੜਾ ਸਾਡਾ ਹਸਪੀਟਲ ਪ੍ਰੋਟੈਕਸ਼ਨ ਐਕਟ ਹੈ ਉਹਨੂੰ ਇਨਕਲੂਡ ਕੀਤਾ ਜਾਵੇ। ਤੇ ਅਗਰ ਇਸ ਤਰੀਕੇ ਦੀ ਘਟਨਾਵਾਂ ਵੈਸਟ ਬੰਗਾਲ 'ਚ ਜਿਵੇਂ ਜੇ ਜੀ ਹੋਈ ਹੈ, ਇਸ ਤਰੀਕੇ ਦੀ ਘਟਨਾਵਾਂ ਜਿਹੜੀਆਂ ਹੈ ਉਹ ਐਕਚੁਅਲੀ ਮੈਂ IMA ਵੱਲੋਂ ਜਾਂ ਕਿਸੇ ਵੱਲੋਂ ਨਹੀਂ, ਅਦਰਵਾਈਜ਼ ਵੀ ਪਬਲਿਕ ਵੱਲੋਂ ਦਾ ਜਿਹੜਾ ਪਬਲਿਕ ਦਾ ਪਰਸੈਪਸ਼ਨ ਹੈ ਕਿ ਇਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਹੈ ਉਹਨਾਂ ਦੇ ਵਿੱਚ ਸੈਂਟਰ ਗਵਰਨਮੈਂਟ ਨੂੰ ਐਕਸ਼ਨ ਲੈ ਕੇ ਉੱਥੇ ਪ੍ਰੈਜ਼ੀਡੈਂਟਸ ਰੂਲ ਲਾਣਾ ਚਾਹੀਦਾ ਹੈਗਾ।
ਡਾਕਟਰ ਸਾਹਿਬ, ਅਜੇ ਇੰਨਾ ਮਸਲਾ ਇਹ ਭਖਿਆ ਸੀਗਾ ਤੇ ਕੱਲ੍ਹ ਕੇ ਪਰਸੋਂ ਇੱਕ ਫੇਰ ਨਰਸ ਦਾ ਜਿਹੜਾ ਕਤਲ ਕੀਤਾ ਗਿਆ, ਰੇਪ ਵੀ ਕੀਤਾ ਗਿਆ।
ਬਿਲਕੁਲ ਬਿਲਕੁਲ। ਦੇਖੋ, ਸੁਸਾਇਟੀ 'ਚ ਕਿਤੇ ਵੀ ਕਿਸੇ ਨਾਲ ਵੀ, ਕਿਸੇ ਵੀ ਮਹਿਲਾ ਨਾਲ ਰੇਪ ਹੁੰਦਾ, ਉਹ ਕਿਸੇ ਦੀ ਬੇਟੀ ਹੈ, ਕਿਸੇ ਦੀ ਭੈਣ ਹੈ, ਕਿਸੇ ਦੀ ਮਾਂ ਹੈ, ਤੇ ਆਪਾਂ ਨੂੰ ਸਾਰਿਆਂ ਨੂੰ ਜਾਗਰੂਕ ਹੋ ਕੇ ਸਾਰੀ ਜਥੇਬੰਦੀਆਂ ਨੂੰ ਉਹਦੇ ਅਗੇਂਸਟ ਆਵਾਜ਼ ਉਠਾਉਣੀ ਚਾਹੀਦੀ ਹੈ। ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਸਾਡੇ ਬੱਚਿਆਂ ਲਈ ਸੁਰੱਖਿਅਤ ਮਾਹੌਲ ਹੋਵੇ, ਸਾਡੇ ਬੱਚੀਆਂ, ਸਾਡੀ ਭੈਣਾਂ ਉੱਥੇ ਆਰਾਮ ਨਾਲੇ ਬਿਨਾਂ ਟੈਨਸ਼ਨ ਦੇ ਘੁੰਮ ਸਕਣ, ਉਸ ਤਰੀਕੇ ਦਾ ਜਿਹੜਾ ਮਾਹੌਲ ਹੈ ਉਹ ਬਣਨਾ ਚਾਹੀਦਾ ਹੈ।
ਕੀ ਕਾਰਨ ਹੈ ਵੀ ਹੋਰ ਜਥੇਬੰਦੀਆਂ ਨਾਲ ਤਾਲਮੇਲ ਨਹੀਂ ਕੀਤਾ, ਇਕੱਲੇ ਡਾਕਟਰਸ ਨੇ, IMA, ਬਾਕੀ ਜਿਵੇਂ ਸਾਂਝਾ ਮੋਰਚਾ ਬਣਾ ਕੇ ਕੋਈ ਹੋਰ ਜਥੇਬੰਦੀਆਂ ਜਿਹੜੀਆਂ?
ਦੇਖੋ, ਇਸ ਟਾਈਮ ਜਿਹੜੀ ਹੈਗੀ ਆਹੀ ਮੈਂ ਗੱਲ ਕਹਿਣਾ ਚਾਹੁੰਦਾ ਤੁਹਾਨੂੰ ਕਿ ਇਸ ਚੀਜ਼ ਨੂੰ ਕੱਲਾ ਡਾਕਟਰਸ ਦਾ ਮੁੱਦਾ ਕਰਕੇ ਕਿਉਂ ਦੇਖਿਆ ਜਾ ਰਿਹਾ, ਜਦੋਂ ਕਿ ਆਹ ਸਮਾਜ ਦੀ ਕੁਰੀਤੀ ਹੈ ਤੇ ਪੂਰੇ ਸਮਾਜ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਅਸੀਂ ਅੱਜ ਔਖ 'ਚ ਹਾਂ, ਅਸੀਂ ਉਹਨਾਂ ਨੂੰ ਸੰਪਰਕ ਕਰੀਏ, ਉਸ ਤੋਂ ਪਹਿਲਾਂ ਉਹਨਾਂ ਜਥੇਬੰਦੀਆਂ ਦਾ ਆ ਫਰਜ਼ ਬਣਦਾ ਸੀਗਾ ਕਿ ਉਹ ਅਗਰ ਆਪਦੇ ਆਪ ਨੂੰ NGOs ਜਾਂ ਜਥੇਬੰਦੀਆਂ ਕਹਿੰਦੀਆਂ ਤਾਂ ਉਹ ਆਪੇ ਅੱਗੇ ਆ ਕੇ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੁੰਦੀਆਂ।
ਜੀ, ਕੀ ਨਾਮ ਹੈ ਜੀ ਤੇ ਕਿਹੜੀ ਜਥੇਬੰਦੀ ਹੈ?
ਮੇਰਾ ਡਾਕਟਰ ਰਵੀਕਾਂਤ ਗੁਪਤਾ ਨਾਮ ਹੈ ਜੀ, ਮੈਂ IMA ਦਾ ਜਨਰਲ ਸੈਕਟਰੀ ਹਾਂ। ਅਸੀਂ ਜੋ ਇਸ ਧਰਨੇ ਦੇ ਸੰਬੰਧ ਵਿੱਚ ਤੁਸੀਂ ਆਏ ਹੋ ਤਾਂ ਪਹਿਲਾਂ ਤਾਂ ਤੁਹਾਡਾ ਤਹਿ ਦਿਲੋਂ ਅਸੀਂ ਸ਼ੁਕਰਗੁਜ਼ਾਰ ਮੀਡੀਆ ਪਰਸਨਸ ਦਾ ਕਰਦੇ ਹਾਂ। ਇਸ ਧਰਨੇ ਦੇ ਸੰਬੰਧ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ 9 ਅਗਸਤ ਦੀ ਰਾਤ ਨੂੰ ਜੋ ਬਹੁਤ ਮੰਦਭਾਗਾ ਤੇ ਬੜਾ ਬੇਰਹਿਮੀ ਨਾਲ ਜੋ ਹਾਦਸਾ ਉੱਥੇ ਵਾਪਰਿਆ ਹੈ, ਕੋਲਕਾਤਾ ਮੈਡੀਕਲ ਕਾਲਜ, RG medical college Calcutta, ਉਸ ਵਾਸਤੇ ਉਹਦੇ ਸੰਬੰਧ ਵਿੱਚ ਇਹ ਧਰਨਾ IMA Bathinda ਤਰਫੋਂ ਲਗਾਇਆ ਗਿਆ ਹੈ, ਜਿਸ ਦੀ PCMS association support ਕਰ ਰਹੀ ਹੈ। IMA ਦੇ ਜਿੰਨੇ ਵੀ ਹਸਪੀਟਲਸ ਨੇ, ਪ੍ਰਾਈਵੇਟ ਸੈਕਟਰ ਦੇ ਜਿੰਨੇ ਹਸਪੀਟਲ ਨੇ, ਉਹ ਸਾਰੇ ਹੀ ਅਜੇ ਟੋਟਲੀ ਬੰਦ ਨੇ ਔਰ IDA ਨੇ ਵੀ, ਇੰਡੀਅਨ ਡੈਂਟਲ ਐਸੋਸੀਏਸ਼ਨ ਨੇ ਵੀ ਇਹਦੀ ਸਪੋਰਟ ਕੀਤੀ ਹੈ। ਉਸ ਜੋ ਇਨਸੀਡੈਂਟ ਦੇ ਸੰਬੰਧ ਵਿੱਚ ਜੋ ਧਰਨਾ ਅੱਜ ਲਾ ਰਹੇ ਆ, ਉਹਦੇ ਸੰਬੰਧ ਵਿੱਚ IDA ਨੇ ਵੀ ਸਾਰੇ ਆਪਣੇ ਬਠਿੰਡਾ ਦੇ ਹਸਪੀਟਲ ਅੱਜ ਬੰਦ ਕੀਤੇ ਨੇ।
ਡਿਮਾਂਡ ਕੀ ਹੈ ਜੀ ਆਪਾਂ?
ਡਿਮਾਂਡ ਅਸੀਂ ਇਹੀ ਕਰਦੇ ਹਾਂ ਵੀ ਜੋ ਉਸ ਲੇਡੀ ਡਾਕਟਰ ਨੂੰ, ਰੈਜ਼ੀਡੈਂਟ ਡਾਕਟਰ ਨੂੰ ਇੰਨੀ ਬੇਰਹਿਮੀ ਨਾਲ ਰੇਪ ਕਰਕੇ ਉੱਥੇ ਕਤਲ ਕੀਤਾ ਗਿਆ ਹੈ 9 ਤਰੀਕ ਦੀ ਰਾਤ ਨੂੰ। ਉਸ ਤੋਂ ਬਾਅਦ 15 ਦੀ ਰਾਤ ਨੂੰ ਉਹਦੇ ਜਦੋਂ ਧਰਨੇ ਦੇ ਸੰਬੰਧ ਵਿੱਚ ਸ਼ਾਂਤੀਪੂਰਵਕ ਤਰੀਕੇ ਨਾਲ ਡਾਕਟਰ ਬੈਠੇ ਸੀ, ਉਹਨਾਂ ਤੇ ਮੋਬ ਨੇ ਬਹੁਤ ਮੰਦਭਾਗਾ ਅਟੈਕ ਕੀਤਾ। ਉੱਥੋਂ ਦੇ ਜਿੰਨੇ ਵੀ ਸੈਮੀਨਾਰ ਹਾਲ ਜਿੱਥੇ ਇਹ ਹਾਦਸਾ ਵਾਪਰਿਆ ਸੀਗਾ 9 ਦੀ ਰਾਤ ਨੂੰ, ਜਿੰਨੇ ਵੀ ਸਬੂਤ ਸੀਗੇ ਸੀਬੀਆਈ ਦੀ ਇਨਕੁਆਇਰੀ ਲਈ, ਉਹ ਵੀ ਨੂੰ ਸੀਬੀਆਈ ਇਨਕੁਆਇਰੀ ਹੋਈ ਸੀ, ਮਾਰਕ ਹੋਈ ਸੀ, ਉਸ ਵਾਸਤੇ ਜੋ ਵੀ ਸਬੂਤ ਉੱਥੇ ਮੌਜੂਦ ਸੀ, ਉਹ ਸਾਰੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਮੋਬ ਦੁਆਰਾ। ਡਾਕਟਰਾਂ ਨਾਲ ਬੜਾ ਹੀ ਉੱਥੇ ਬੇਰਹਿਮੀ ਨਾਲ ਉਹਨਾਂ ਨੂੰ, ਡਾਕਟਰਾਂ ਨੂੰ ਕੁੱਟਿਆ ਮਾਰਿਆ ਗਿਆ। ਉੱਥੇ ਉਹਨਾਂ ਦਾ ਸਮਾਨ ਜੋ ਵੀ ਲਾਊਡ ਸਪੀਕਰ ਵਗੈਰਾ, ਬੈਂਚ ਵਗੈਰਾ ਸਾਰੇ ਤੋੜੇ ਗਏ। ਉਹ ਲੇਡੀ ਡਾਕਟਰਾਂ ਨੂੰ ਹਰਾਸ ਕੀਤਾ ਗਿਆ। ਉਹ ਬਹੁਤ ਹੀ ਜੋ ਇਨਸੀਡੈਂਟ ਤੋਂ ਬਾਅਦ ਗਵਰਨਮੈਂਟ ਵੈਸਟ ਬੰਗਾਲ ਦੀ ਟੋਟਲੀ ਫੇਲ ਹੋਈ ਹੈ ਇਸ ਨੂੰ ਟੈਕਲ ਕਰਨ ਦੇ ਵਿੱਚ ਔਰ ਪੂਰੇ ਇਸ ਇਨਸੀਡੈਂਟ ਨੂੰ ਐਂਡ ਇਹਦੇ ਜਸਟਿਸ ਤੱਕ ਲੈ ਕੇ ਜਾਣ ਵੀ ਪੂਰੀ ਤਰ੍ਹਾਂ ਵੈਸਟ ਬੰਗਾਲ ਮਮਤਾ ਗਵਰਨਮੈਂਟ ਪੂਰੀ ਫੇਲ ਹੋਈ ਹੈ। ਉਹਦੇ ਸੰਬੰਧ ਵਿੱਚ ਸਾਰੇ ਪੂਰੇ ਹਿੰਦੁਸਤਾਨ ਦੇ ਵਿੱਚ ਅੱਡ ਅੱਡ ਥਾਵਾਂ ਤੇ ਡਾਕਟਰਾਂ ਦੇ ਦੁਆਰਾ ਧਰਨੇ ਲਗਾਏ ਜਾ ਰਹੇ ਆ ਤਾਂ ਕਿ ਗਵਰਨਮੈਂਟ ਦੇ ਕੰਨਾਂ ਤੇ ਜੂੰ ਸਰਕੇ ਔਰ ਜੋ ਇਹ ਹਾਦਸਾ ਵਾਪਰਿਆ 9 ਦੀ ਰਾਤ ਨੂੰ ਔਰ 15 ਦੀ ਰਾਤ ਨੂੰ, ਇਹਦਾ ਜਸਟਿਸ ਮਿਲ ਸਕੇ।
ਡਾਕਟਰ ਸਾਹਿਬ, ਮੈਂ ਤਾਂ ਭੇੜੀਏ ਹੀ ਨਾਂ ਲਊਂਗਾ ਵੀ ਜਿਹੜੇ ਇਹੋ ਜਿਹੇ ਭੇੜੀਏ ਉਹ ਫਿਰ ਵੀ ਨਹੀਂ ਟਿਕਦੇ। ਪਹਿਲਾਂ ਉਹ ਲੇਡੀ ਡਾਕਟਰ ਦੇ ਨਾਲ ਰੇਪ ਹੋਇਆ, ਕਤਲ ਹੋਇਆ, ਫਿਰ ਕੱਲ ਪਰਸੋਂ ਜਿਹੜਾ ਉੱਤਰ ਪ੍ਰਦੇਸ਼ ਵਿੱਚ ਵੀ ਇੱਕ ਨਰਸ ਦਾ ਕਤਲ ਕੀਤਾ ਗਿਆ, ਰੇਪ ਵੀ ਕੀਤਾ ਗਿਆ।
ਉੱਤਰਾਖੰਡ ਦੇ ਵਿੱਚ ਵੀ ਨਰਸਿੰਗ ਸਟਾਫ ਨਾਲ ਸੇਮ ਹੀ ਹਾਦਸਾ ਥੋੜੇ ਦਿਨ, 2-3 ਦਿਨ ਪਹਿਲਾਂ, ਉਸ ਤੋਂ ਬਾਅਦ ਇਹ ਵਾਪਰਿਆ ਹੈ। ਪਹਿਲਾਂ ਉਹ ਸਟਾਫ ਨਰਸ ਦਾ ਰੇਪ ਕੀਤਾ ਗਿਆ, ਫਿਰ ਉਹਦਾ ਮਰਡਰ ਕੀਤਾ ਗਿਆ। ਇਹ ਰੂਟੀਨ ਦੇ ਵਿੱਚ ਹੀ ਹਾਦਸੇ ਡੇਲੀ ਮੈਡੀਕਲ ਤੇ ਪੈਰਾਮੈਡੀਕਲ ਸਟਾਫ ਨਾਲ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਤੇ ਗਵਰਨਮੈਂਟ ਇੰਸਟੀਚਿਊਟ ਦੇ ਵਿੱਚ ਡੇਲੀ ਵਾਂਗੂ ਵਾਪਰ ਰਹੇ ਨੇ। ਇਹਨਾਂ ਨੂੰ ਰੋਕਣ ਵਾਸਤੇ ਸਰਕਾਰ ਨੂੰ ਕੋਈ ਸਖਤ ਕਾਨੂੰਨ ਬਣਾਉਣਾ ਚਾਹੀਦਾ ਹੈ। ਐਕਚੁਅਲੀ ਸਰਕਾਰ ਦਾ ਜੋ ਮੇਰਾ ਪਰਸਨਲ ਓਪੀਨੀਅਨ ਹੈ, ਪੋਲੀਟੀਸ਼ੀਅਨਸ ਦਾ ਡਾਕਟਰਾਂ ਨੂੰ ਲੈ ਕੇ ਬੜਾ ਹੀ ਸੌਫਟ ਕਾਰਨਰ, ਡਾਕਟਰਾਂ ਵਾਲੇ ਪਾਸੇ ਕੋਈ ਧਿਆਨ ਨਹੀਂ ਹੈ, ਕਿਉਂਕਿ ਉਹਨਾਂ ਨੂੰ ਤਾਂ ਇੰਜ ਲੱਗਦਾ ਹੈ ਕਿ ਡਾਕਟਰ ਸਾਡਾ ਵੋਟ ਬੈਂਕ ਨਹੀਂ ਹੈ। ਲੇਕਿਨ ਉਹ ਇਹ ਚੀਜ਼ ਭੁੱਲਦੇ ਨੇ ਕਿ ਇੱਕ ਡਾਕਟਰ ਦੇ ਨਾਲ 50-50 ਬੰਦੇ ਅਟੈਚ ਹੁੰਦੇ ਨੇ ਹਸਪੀਟਲ ਦੇ ਵਿੱਚ, ਜਿਹੜਾ ਕਿ ਸਰਕਾਰ ਦਾ ਵੋਟ ਬੈਂਕ ਹੋ ਸਕਦਾ ਹੈ। ਔਰ ਲੇਕਿਨ ਇੱਕ ਡਾਕਟਰ 50 ਤੋਂ 60 ਬੰਦਿਆਂ ਨੂੰ, 100 ਬੰਦਿਆਂ ਨੂੰ ਵੀ ਇੱਕ ਇਨਫਲੂਐਂਸ ਰੱਖਦਾ। ਕੋਈ ਪੇਸ਼ੈਂਟ ਦੀ OPD doctor ਕੋਲ ਬੜੀ ਹੁੰਦੀ ਹੈ। ਇਹ ਡਾਕਟਰ ਦੇ ਕਹਿਣ ਤੇ ਬਹੁਤ ਹੀ ਕੁਝ ਡਿਪੈਂਡ ਕਰਦਾ ਹੈ, ਉਹ ਪੇਸ਼ੈਂਟ ਦੀ ਮੈਂਟੈਲਿਟੀ ਵੀ ਤੇ ਸਟਾਫ ਦੀ ਮੈਂਟੈਲਿਟੀ ਵੀ। ਤੇ ਸਰਕਾਰਾਂ ਨੂੰ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਡਾਕਟਰ ਇੱਕ ਬਹੁਤ ਵੱਡੀ ਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਹੀ ਮਿਸਾਲ ਪੇਸ਼ ਕਰ ਸਕਦੇ ਹੈ, ਜਿਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਜੋ ਵੀ ਇਹਦੇ ਰਿਗਾਰਡਿੰਗ ਕਾਨੂੰਨ ਹੈ, ਸਖਤ ਤੋਂ ਸਖਤ ਉਹ ਲੈ ਕੇ ਆਵੇ ਔਰ ਜੋ ਇਸ ਇਨਸੀਡੈਂਟ ਦੇ ਰਿਗਾਰਡਿੰਗ ਜੋ ਕਲਪ੍ਰਿਟ ਨੇ, ਜੋ ਅਪਰਾਧੀ ਨੇ, ਚਾਹੇ ਦੇਸ਼ ਤੋਂ ਬਾਹਰ ਵੀ ਚਲੇ ਗਏ ਜਾਂ ਦੇਸ਼ ਦੇ ਅੰਦਰ ਵੀ ਨੇ, ਉਹਨਾਂ ਨੂੰ ਸਖਤ ਤੋਂ ਸਖਤ, ਜਲਦੀ ਤੋਂ ਜਲਦੀ ਸਜ਼ਾ ਦਿੱਤੀ ਜਾਵੇ।
ਇੱਕ ਕੇਂਦਰ ਸਰਕਾਰ ਵੱਲੋਂ ਨਵੀਂ ਹਦਾਇਤ ਜਾਰੀ ਕੀਤੀ ਗਈ ਹੈ ਵੀ ਜੇ ਕਿਸੇ ਹਸਪੀਟਲ 'ਚ ਕੋਈ ਵਾਰਦਾਤ ਹੁੰਦੀ ਹੈ ਤਾਂ ਉਸ ਦਾ ਮੁਖੀ 6 ਘੰਟਿਆਂ ਦੇ ਵਿੱਚ ਵਿੱਚ ਰਿਪੋਰਟ ਦੇਊਗਾ ਪੁਲਿਸ ਨੂੰ ਤੇ FIR ਦਰਜ ਕਰੂ, ਜੇ ਨਹੀਂ ਦਿੰਦਾ ਤਾਂ ਉਲਟਾ ਉਹ ਤੇ ਕਾਰਵਾਈ ਹੋ ਸਕਦੀ ਹੈ।
ਬਿਲਕੁਲ ਸਰ, ਇਹ ਤਾਂ ਬਿਲਕੁਲ ਸਹੀ ਵੈਸੇ ਡਾਇਰੈਕਸ਼ਨ ਹੈ। ਜੋ ਜਿੱਥੇ ਵੀ ਇਨਸੀਡੈਂਟ ਹੁੰਦਾ ਹੈ, ਉਹਦੇ ਮੈਡੀਕਲ ਇੰਸਟੀਚਿਊਟ ਜਾਂ ਕਿਸੇ ਵੀ ਇੰਸਟੀਚਿਊਟ ਦੇ ਹੈੱਡ ਦੀ ਰਿਸਪੌਂਸਿਬਿਲਿਟੀ ਬਣ ਜਾਂਦੀ ਹੈ। ਇਹੋ ਜਿਹਾ ਮੰਦਭਾਗਾ ਇਨਸੀਡੈਂਟ ਕਿਤੇ ਵੀ ਹੁੰਦਾ ਹੈ, ਕੋਈ ਰੇਪ ਦਾ ਜਾਂ ਮਰਡਰ ਦਾ ਜਾਂ ਕਿਸੇ ਕੋਈ ਵਾਇਲੈਂਸ ਦਾ, ਤਾਂ ਉਹਦੇ ਇੰਸਟੀਚਿਊਟ ਨੂੰ ਤੁਰੰਤ ਹੀ, ਮੈਂ ਤਾਂ 6 ਘੰਟੇ ਵੀ ਜ਼ਿਆਦਾ ਕਹੂੰਗਾ, Within an half an hour, ਅੱਧੇ ਘੰਟੇ ਦੇ ਵਿੱਚ ਵਿੱਚ ਉਹਦੀ ਰਿਪੋਰਟ ਪੁਲਿਸ ਨੂੰ ਦੇ ਕੇ FIR ਦਰਜ ਪੁਲਿਸ ਨੂੰ ਨਾਲ ਦੀ ਨਾਲ ਇੰਸਟੀਚਿਊਟ ਦੇ ਹੈੱਡ ਨੂੰ ਕਰਵਾਉਣੀ ਚਾਹੀਦੀ ਹੈ। ਇਹ ਸਰਕਾਰ ਤਰਫੋਂ ਸ਼ਲਾਘਾਪੂਰਨ ਕਦਮ ਚੱਕਿਆ ਗਿਆ ਹੈ। ਜੋ ਸਾਡੀ ਸਟ੍ਰਾਈਕਾਂ ਚੱਲ ਰਹੀਆਂ, ਪ੍ਰੋਟੈਸਟ ਚੱਲ ਰਿਹਾ, ਉਹਦੇ ਪ੍ਰੈਸ਼ਰ ਦੇ ਵਿੱਚ ਹੀ ਸਰਕਾਰ ਨੇ ਇਹ ਛੋਟਾ ਜਿਹਾ ਕਦਮ ਚੱਕਿਆ, ਲੇਕਿਨ ਸਾਡੀ ਡਾਕਟਰ ਕਮਿਊਨਿਟੀ ਇਸ ਤੋਂ ਬਹੁਤ ਹੀ ਜ਼ਿਆਦਾ ਸੈਟੀਸਫਾਈ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਜੋ ਇਹ ਕ੍ਰਿਮੀਨਲਸ ਨੇ, ਜੋ ਅਪਰਾਧੀ ਨੇ, ਜੋ ਐਡਾ ਵੱਡਾ ਇੰਸੀਡੈਂਟ ਜਿਨ੍ਹਾਂ ਨੇ ਕੀਤਾ ਹੈ, ਉਹਨਾਂ ਨੂੰ ਸਖਤ ਤੋਂ ਸਖਤ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ। ਮੈਂ Punjab Civil Medical Service Association Bathinda ਇਕਾਈ ਦਾ ਪ੍ਰਧਾਨ ਹਾਂ। ਕਲਕੱਤਾ ਦੇ ਵਿਖੇ 9 ਅਗਸਤ ਨੂੰ ਜੋ ਘਟਨਾ ਵਾਪਰੀ ਹੈ, ਉਹ ਹੁਣ ਤਕਰੀਬਨ ਸਭ ਨੂੰ ਪਤਾ ਹੈ। ਇਹ ਇੱਕ ਬਹੁਤ ਘਿਨਾਉਣੀ, ਸ਼ਰਮਨਾਕ ਤੇ ਬੜੀ ਦਰਿੰਦਗੀ ਭਰੀ ਘਟਨਾ ਸੀ, ਜਿਹਦੇ ਵਿੱਚ ਇੱਕ ਲੇਡੀ ਡਾਕਟਰ ਜੋ ਰਾਤ ਨੂੰ ਡਿਊਟੀ ਤੇ ਰਿਟਾਇਰ ਆਪਣੇ ਰੈਸਟ ਕਰਨ ਲਈ ਜਾਂਦੀ ਹੈ, ਉਸ ਸਮੇਂ ਉਹਦੇ ਨਾਲ ਬਲਾਤਕਾਰ ਕਰਨ ਤੋਂ ਬਾਅਦ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਧਰਨਾਕਾਰੀ ਪ੍ਰੋਟੈਸਟ ਤੇ ਜੋ ਬਹਿੰਦੇ ਨੇ, 14 ਤਰੀਕ ਦੀ ਰਾਤ ਨੂੰ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਇਸ ਤਰ੍ਹਾਂ ਇਹ ਲੱਗਦਾ ਹੈ ਵੀ ਰਾਜਨੀਤਿਕ ਸ਼ਾਇਦ ਇਹ ਗੁੰਡਾਗਰਦੀ ਹੋਈ ਹੈ ਉਸ ਕਾਲਜ ਦੇ ਵਿੱਚ, ਕੋਈ ਬਹੁਤ ਕੁਝ ਵੱਡਾ ਚੱਲ ਰਿਹਾ ਉਸ ਕਾਲਜ ਦੇ ਵਿੱਚ, ਜਿਸ ਕਰਕੇ ਸਰਕਾਰਾਂ, ਪੁਲਿਸ ਪ੍ਰਸ਼ਾਸਨ ਤੇ ਐਡਮਿਨਿਸਟ੍ਰੇਸ਼ਨ ਸਭ ਗੁੰਡਾਕਾਰੀਆਂ ਦਾ ਸਾਥ ਦੇ ਰਿਹਾ। ਤਾਂ ਉਹਨਾਂ ਧਰਨਾਕਾਰੀਆਂ ਦੇ ਲਈ ਸਪੋਰਟ ਦੇ ਉੱਤੇ ਤੇ ਸਮਾਜ ਵਿੱਚ ਅਜਿਹੀਆਂ ਘਟਨਾਵਾਂ ਦੀ ਨਿੰਦਿਆ ਕਰਨ ਵਾਸਤੇ ਸਮੂਹ ਡਾਕਟਰ ਜਥੇਬੰਦੀ, ਚਾਹੇ ਉਹ IMA ਹੈ, ਚਾਹੇ ਸਟੇਟ ਯੂਨੀਅਨਾਂ ਨੇ, PGI ਨੇ, ਏਮਜ਼ ਨੇ, ਉਹਨਾਂ ਨੇ ਇਹ ਪ੍ਰਣ ਕੀਤਾ ਕਿ ਉਹਨਾਂ ਦੀ ਸਪੋਰਟ ਕਰਨ ਦੇ ਲਈ, ਸੋਲੀਡੈਰਿਟੀ ਦੇ ਲਈ ਰੋਸ ਧਰਨੇ ਕੀਤੇ ਜਾਣ। ਇਹ ਉਸ ਰੋਸ ਧਰਨੇ ਦਾ ਹੀ ਇੱਕ ਹਿੱਸਾ ਹੈ। indianmedicalassociation, ਜੋ ਹਿੰਦੁਸਤਾਨ ਦੇ ਡਾਕਟਰਾਂ ਦੀ ਸਭ ਤੋਂ ਵੱਡੀ ਸੰਸਥਾ ਹੈ, ਉਹਨਾਂ ਵੱਲੋਂ ਅੱਜ ਸਵੇਰੇ 6 ਵਜੇ ਤੋਂ ਲੈ ਕੇ ਕੱਲ੍ਹ ਸਵੇਰੇ ਦੇ 6 ਵਜੇ ਤੱਕ OPD ਸੇਵਾਵਾਂ ਨੂੰ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਹੈ। Punjab Civil Medical Service Association ਨੇ, ਜੋ ਕਿ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਹੈ ਡਾਕਟਰਾਂ ਦੀ ਸਰਕਾਰੀ ਦੀ, ਉਹਨਾਂ ਨੇ ਕੱਲ੍ਹ ਸਾਰਾ ਦਿਨ OPD ਬੰਦ ਕੀਤੀ ਸੀ। ਅੱਜ ਉਹ ਲੋਕਲ ਯੂਨਿਟ ਦੇ ਵਿੱਚ, ਅਸੀਂ ਇੱਥੇ ਬਠਿੰਡਾ ਯੂਨਿਟ ਦੇ ਵਿੱਚ OPD ਬੰਦ ਕਰਕੇ ਅਸੀਂ IMA ਦਾ ਸਮਰਥਨ ਕਰ ਰਹੇ ਹਾਂ। ਤੇ ਇਹ ਘਟਨਾਵਾਂ ਇਹਨੂੰ ਡਾਕਟਰਾਂ ਨਾਲ ਜੋੜ ਕੇ ਨਾ ਵੇਖਣ ਦੀ ਬਜਾਏ ਇਹ ਸਮਾਜ ਦੇ ਵਿੱਚ ਔਰਤਾਂ ਦੇ ਉਹਨਾਂ ਦੇ ਕੰਮ ਵਾਲੀਆਂ ਥਾਵਾਂ ਤੇ ਹੋ ਰਹੇ ਅੱਤਿਆਚਾਰਾਂ ਨੂੰ ਵੇਖ ਕੇ ਲੈਣੇ ਚਾਹੀਦੇ ਇਹੋ ਜਿਹੇ ਫੈਸਲੇ। ਔਰਤ ਸਾਡੇ ਜਿਹੜੇ ਕਿੱਤੇ ਦੇ ਵਿੱਚ, ਮੈਡੀਕਲ ਕਿੱਤੇ ਦੇ ਵਿੱਚ 70 ਤੋਂ 80% ਔਰਤਾਂ ਜੋ ਮੁਲਾਜ਼ਮ ਹੁੰਦੀਆਂ ਨੇ ਤੇ ਉਹਨਾਂ ਦੀਆਂ ਨਾਈਟ ਡਿਊਟੀਆਂ ਵੀ ਲੱਗਦੀਆਂ ਨੇ। ਤਾਂ ਜੇ ਉਹ ਮੈਡੀਕਲ ਕਾਲਜ ਹੀ ਭੀੜ ਭੜੱਕੇ ਵਾਲੀ ਜਗ੍ਹਾ 'ਚ ਇਸ ਤਰ੍ਹਾਂ ਦੇ ਜੁਰਮ ਦਾ ਸ਼ਿਕਾਰ ਹੋ ਸਕਦੀਆਂ ਨੇ, ਤਾਂ ਸਾਡੀਆਂ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਸੰਸਥਾਵਾਂ ਨੇ ਜਿੱਥੇ ਉਹ ਕੱਲੀਆਂ ਕੱਲੀਆਂ ਕਈ ਵਾਰੀ ਡਿਊਟੀ ਕਰਦੀਆਂ ਨੇ। ਤਾਂ ਸਾਡੀ ਇਹ ਮੰਗ ਕਿ ਔਰਤਾਂ ਦੀ ਸੁਰੱਖਿਆ ਹੋਣੀ ਚਾਹੀਦੀ ਹੈ, ਸਿਹਤ ਕਾਮਿਆਂ ਦੀ ਸੁਰੱਖਿਆ ਹੋਣੀ ਚਾਹੀਦੀ ਹੈ, ਬਿਲਕੁਲ ਜਾਇਜ਼ ਬਣਦੀ ਹੈ। ਕੋਈ ਵੀ ਸਰਕਾਰ ਹੋਵੇ, ਉਹ ਚਾਹੇ ਸੈਂਟਰ ਸਰਕਾਰ ਹੋਵੇ, ਕੇਂਦਰ ਸਰਕਾਰ ਹੋਵੇ ਜਾਂ ਆਪਣੀ ਪੰਜਾਬ ਸਰਕਾਰ ਹੋਵੇ ਜਾਂ ਰਾਜ ਸਰਕਾਰ ਹੋਵੇ, ਕੋਈ ਹਰੇਕ ਸਰਕਾਰ ਦਾ ਫਰਜ਼ ਬਣਦਾ ਕਿ ਇਹੋ ਜਿਹੇ ਹਸਪਤਾਲਾਂ ਦੇ ਵਿੱਚ ਜਿੱਥੇ ਸਿਹਤ ਕਰਮੀ ਕੰਮ ਕਰਦੇ ਨੇ, ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਉਹਨਾਂ ਨੂੰ ਕਰਨਾ ਬਣਦਾ।
ਡਾਕਟਰ ਸਾਹਿਬ, ਇਸ ਪ੍ਰਦਰਸ਼ਨ ਦੀ ਜਿਹੜੀ ਰੋਸ ਦੀ ਅੱਗ ਅਜੇ ਠੰਡੀ ਵੀ ਨਹੀਂ ਪਈ ਸੀ ਤੇ ਯੂਪੀ ਵਿੱਚ ਇੱਕ ਨਰਸ ਦਾ ਇਸ ਤਰ੍ਹਾਂ ਰੇਪ ਕਰਕੇ ਕਤਲ ਕਰ ਦਿੱਤਾ ਗਿਆ।
ਹਾਂ, ਇਹ ਵੀ ਹੈ ਜੀ, ਉੱਤਰਾਖੰਡ ਦੇ ਵਿੱਚ ਇਹ ਘਟਨਾ ਵਾਪਰੀ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਵੀ ਇੱਕ ਉਸ ਘਟਨਾ ਦੀ ਲੜੀ ਦੇ ਵਿੱਚ ਹੈ। ਤਾਂ ਸਾਡੀਆਂ ਇਹ ਮੰਗਾਂ ਕਿ ਇੱਕ ਸਖਤ ਕਾਨੂੰਨ ਹੋਣੇ ਚਾਹੀਦੇ ਨੇ ਇਹੋ ਜਿਹੇ ਕੇਸਾਂ ਵਾਸਤੇ, ਜਿਨ੍ਹਾਂ ਦਾ ਬਹੁਤ ਹੀ ਸਪੀਡੀ ਟਰਾਇਲ ਹੋਵੇ, ਬਹੁਤ ਹੀ ਜਲਦੀ ਉਹਨਾਂ ਨੂੰ ਸਜ਼ਾ ਸੁਣਾਈਆਂ ਜਾਣ, ਤਾਂ ਕਿ ਦੋਸ਼ੀਆਂ ਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਡਰ ਪੈ ਆਵੇ, ਡਰ ਮਹਿਸੂਸ ਹੋਵੇ ਉਹਨਾਂ ਨੂੰ ਕਿ ਇਸ ਤਰ੍ਹਾਂ ਦੇ ਜੁਰਮਾਂ ਦੀ ਬੜੀ ਤੇਜ਼ੀ ਨਾਲ ਸਜ਼ਾ ਮਿਲਦੀ ਹੈ। ਸਾਡਾ ਨਿਆਂਤੰਤਰ ਥੋੜ੍ਹਾ ਸਲੋ ਚੱਲਦਾ, ਪਰ ਇਹੋ ਜਿਹੇ ਕੇਸਾਂ ਦੇ ਵਿੱਚ ਸਾਡੀ ਇਹ ਮੰਗ ਜ਼ਰੂਰ ਰਹੂਗੀ ਕਿ ਘੱਟੋ ਘੱਟ ਇਹੋ ਜਿਹੇ ਕੇਸਾਂ ਨੂੰ ਪਹਿਲ ਦੇ ਆਧਾਰ 'ਤੇ ਵਰਤ ਕੇ ਤੇ ਜਲਦੀ ਫੈਸਲਾ ਕਰਕੇ ਉਹਨਾਂ ਦਾ ਲੋਕਾਂ ਦੇ ਵਿੱਚ ਇਸ ਥੋੜ੍ਹਾ ਕਾਨੂੰਨ ਦਾ ਖੌਫ ਹੋਣਾ ਚਾਹੀਦਾ।
ਤੁਸੀਂ ਕਿਹਾ ਵੀ ਡਾਕਟਰਾਂ ਨਾਲ ਨਾ ਇਸ ਘਟਨਾ ਨੂੰ ਜੋੜ ਕੇ ਦੇਖਿਆ ਜਾਵੇ, ਦੂਜੀਆਂ ਸਮਾਜਿਕ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਨੇ ਤੁਹਾਡਾ ਸਾਥ ਨਹੀਂ ਦਿੱਤਾ ਜਾਂ ਸ਼ਮੂਲੀਅਤ ਨਹੀਂ ਕੀਤੀ, ਕੀ ਕਹਿਣਾ ਚਾਹੋਗੇ?
ਦੇਖੋ, ਸਮਾਜ ਦੇ ਵਿੱਚ ਹਰ ਇੱਕ ਦਾ ਆਪਣਾ ਆਪਣਾ ਫਰਜ਼ ਹੈ ਕਿਸ ਤਰੀਕੇ ਨਾਲ ਕੋਈ ਰਿਸਪੌਂਡ ਕਰਦਾ, ਪਰ ਜਿਵੇਂ ਕਿ ਕੱਲ੍ਹ ਹੀ ਬਾਰ ਐਸੋਸੀਏਸ਼ਨ ਸੀਗੀ ਇੱਕ, ਉਹਨਾਂ ਵੱਲੋਂ ਵੀ ਇੱਕ ਸਮਰਥਨ ਆਇਆ ਸੀਗਾ। ਇਸ ਲਈ ਮੈਂ ਕਹਿਣਾ ਚਾਹੁੰਦਾ ਕਿ ਉਹ ਇੱਕ ਸਾਡੀ ਲੱਗਦਾ ਹੈ ਕਿ ਸਾਡੀ ਕੇਡਰ ਦੀ ਉਹ ਲੜਕੀ ਸੀਗੀ, ਤਾਂ ਅਸੀਂ ਪਹਿਲਾਂ ਆ ਰਹੇ ਹਾਂ। ਸਾਨੂੰ ਇਹ ਡਰ ਲੱਗਦਾ ਕਿ ਸਾਡੇ ਕੇਡਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਹੋ ਸਕਦੀਆਂ ਨੇ, ਕਿਉਂਕਿ ਅਸੀਂ ਹੀ ਉਹ ਕੇਡਰ ਹਾਂ ਜੋ ਨਾਈਟ ਡਿਊਟੀਆਂ ਕਰਦਾ ਹੈ, ਜਿੱਥੇ ਲੜਕੀਆਂ ਨਾਈਟ ਡਿਊਟੀਆਂ ਕਰਦੀਆਂ ਨੇ। ਹੋਰ ਮਹਿਕਮਿਆਂ 'ਚ ਨਾਈਟ ਡਿਊਟੀਆਂ ਦਾ ਇੰਨਾ ਰੁਝਾਨ ਨਹੀਂ ਹੁੰਦਾ। ਇਸ ਕਰਕੇ ਸਾਡੀ ਇਹ ਮੰਗ ਪਹਿਲਾਂ ਰਹਿੰਦੀ ਹੈ, ਪਰ ਅਸੀਂ ਫਿਰ ਵੀ ਸਮਾਜ ਨੂੰ ਅਪੀਲ ਕਰਦੇ ਹਾਂ। ਇਹ ਰੋਸ ਧਰਨੇ ਕਿਸੇ ਨੂੰ ਠਿੱਠ ਪਰੇਸ਼ਾਨ ਕਰਨ ਵਾਸਤੇ ਨਹੀਂ ਹੁੰਦੇ। ਇਹਨਾਂ ਰੋਸ ਧਰਨਿਆਂ ਦਾ ਮਤਲਬ ਹੁੰਦਾ ਲੋਕਾਂ ਨੂੰ ਆਪਣੇ ਨਾਲ ਲੈ ਕੇ ਚੱਲਣਾ, ਆਪਣੀ ਲੋੜ ਨੂੰ ਲੋਕਾਂ ਦੀ ਲੋੜ ਬਣਾ ਕੇ ਚੱਲਣਾ। ਚਾਹੀਦਾ ਤਾਂ ਇਹ ਹੈ ਕਿ ਫਰਜ਼ ਇਹ ਬਣਦਾ ਹੁੰਦਾ, ਧਰਨੇ ਦਾ ਮਤਲਬ ਹੁੰਦਾ ਅਸੀਂ ਧਰਨਾ ਕਰਤਾ ਤੇ ਲੋਕ ਸਾਨੂੰ ਕਹਿਣ ਵੀ ਤੁਸੀਂ ਕਰੋ ਕੰਮ ਤੇ ਅਸੀਂ ਤੁਹਾਡੇ ਲਈ ਲੜਾਈ ਲੜਦੇ ਹਾਂ, ਕਿਉਂਕਿ ਇਹ ਲੜਾਈ ਜਿਹੜੀ ਹੈਗੀ ਆ ਜਾਂ ਇਹ ਮੰਗ ਜਿਹੜੀ ਹੈਗੀ ਆ ਉਹ ਨਜਾਇਜ਼ ਨਹੀਂ ਹੈ, ਬਿਲਕੁਲ ਜਾਇਜ਼ ਹੈ। ਕਿਉਂਕਿ ਅੱਜ ਜਿਹੜੀ ਉਹ ਕੁੜੀ ਹੈ ਉਹ ਕਿਸੇ ਦੀ ਵੀ ਕੁੜੀ ਹੋ ਸਕਦੀ ਹੈ, ਉਹ ਸਾਡੀ ਬੱਚੀ ਹੋ ਸਕਦੀ ਹੈ, ਤੁਹਾਡੀ ਬੱਚੀ ਹੋ ਸਕਦੀ ਹੈ, ਸਮਾਜ ਦੇ ਵਿੱਚ ਕਿਸੇ ਵੀ ਵਰਗ ਦੀ ਬੱਚੀ ਹੋ ਸਕਦੀ ਹੈ, ਉਹ ਨਰਸ ਹੋ ਸਕਦੀ ਹੈ, ਉਹ ਡਾਕਟਰ ਹੋ ਸਕਦੀ ਹੈ, ਠੀਕ ਹੈ। ਇਸ ਕਰਕੇ ਸਮਾਜ ਦੀਆਂ ਬਾਕੀ ਜਥੇਬੰਦੀਆਂ ਨੂੰ ਸਾਡੀ ਅਪੀਲ ਰਹੂਗੀ, ਬਾਕੀ ਸਮਾਜ ਨੂੰ ਵੀ ਅਪੀਲ ਰਹੂਗੀ ਕਿ ਉਹ ਸਾਡੇ ਨਾਲ ਇਹੋ ਜਿਹੇ ਕਸਮਾਂ ਤੇ ਜ਼ਰੂਰ ਆਉਣਾ ਚਾਹੀਦਾ।
ਇੱਕ ਕੇਂਦਰ ਸਰਕਾਰ ਵੱਲੋਂ ਨਵੇਂ ਆਦੇਸ਼ ਜਾਰੀ ਕੀਤੇ ਗਏ ਵੀ ਜੇ ਕਿਸੇ ਵੀ ਸੰਸਥਾ ਵਿੱਚ ਕੋਈ ਅਜਿਹੀ ਘਟਨਾ ਵਾਪਰਦੀ ਹੈ, ਕੋਈ ਲੜਾਈ ਝਗੜਾ ਵੀ ਹੁੰਦਾ, ਤਾਂ ਉੱਥੋਂ ਦਾ ਮੁਖੀ 6 ਘੰਟਿਆਂ ਦੇ ਅੰਦਰ ਅੰਦਰ ਉਹ ਰਿਪੋਰਟ ਦੇਵੇ ਤੇ ਪੁਲਿਸ FIR ਦਰਜ ਕਰੇ। ਜੇ ਨਹੀਂ 6 ਘੰਟਿਆਂ ਦਿੱਤਾ ਤਾਂ ਮੁਖੀ ਤੇ ਕਾਰਵਾਈ ਹੋ ਸਕਦੀ ਹੈ।
ਇਹ ਇੱਕ ਚੰਗਾ ਫੈਸਲਾ ਹੈਗਾ, ਪਰ ਅਸੀਂ ਉਸ ਤੋਂ ਵੀ ਪਿਛਲੇ ਫੈਸਲੇ ਤੇ ਖੜੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਹੋਣ ਹੀ ਕਿਉਂ ਦਿੱਤੀਆਂ ਜਾਣ। ਸਟਾਫਾਂ ਦੀ ਪੂਰੀ ਭਰਤੀ ਕੀਤੀ ਜਾਵੇ, ਡਾਕਟਰਾਂ ਦੀ ਪੂਰੀ ਭਰਤੀ ਕੀਤੀ ਜਾਵੇ, ਤਾਂ ਕਿ ਲੋਕਾਂ ਦੀ ਸਾਡੇ ਨਾਲ ਬਹਿਸਬਾਜ਼ੀ ਘਟੇ, ਉਹਨਾਂ ਨੂੰ ਸੇਵਾਵਾਂ ਮਿਲਣੋਂ ਬਹਿਸਬਾਜ਼ੀ ਘਟੂਗੀ। ਬਹਿਸਬਾਜ਼ੀ ਘਟ ਕੇ ਇੱਕ ਵਧੀਆ ਸੁਖਾਵਾਂ ਮਾਹੌਲ ਬਣਦਾ ਮਰੀਜ਼ਾਂ ਲਈ ਵੀ, ਸਾਡੇ ਲਈ ਵੀ, ਵੀ ਅਸੀਂ ਵਧੀਆ ਕੰਮ ਕਰੀਏ। ਇਸ ਕਰਕੇ ਸਟਾਫ ਦੀ ਭਰਤੀ ਤੇ ਜਿਹੜਾ ਭਰਤੀ ਸਟਾਫ ਹੈ ਉਹਦੀਆਂ ਮੰਗਾਂ ਜਾਂ ਕਹਿ ਲਓ ਉਹਨਾਂ ਦੀਆਂ ਲੋੜਾਂ ਜਾਂ ਉਹਨਾਂ ਦੇ ਕੰਮ ਦੇ ਮਾਹੌਲ ਨੂੰ ਆਪਾਂ ਸੁਖਾਵਾਂ ਰੱਖੀਏ ਤਾਂ ਕਿ ਉਹ ਛੱਡ ਕੇ ਨਾ ਜਾਵੇ। ਜਿਵੇਂ ਆਪਾਂ ਪਿਛਲੇ ਹਫ਼ਤਿਆਂ 'ਚ ਦੇਖਿਆ ਕਿ ਬਠਿੰਡਾ ਜ਼ਿਲ੍ਹੇ ਦੇ ਹੀ 7 ਡਾਕਟਰ ਰਿਜ਼ਾਈਨ ਕਰ ਗਏ ਸੀ। ਤਾਂ ਇਹ ਸਰਕਾਰਾਂ ਦਾ ਫਰਜ਼ ਬਣਦਾ ਉਹਨਾਂ ਨੂੰ ਪੁੱਛਣਾ ਵੀ ਉਹ ਕਿਉਂ ਛੱਡ ਕੇ ਜਾ ਰਹੇ ਨੇ, ਕੀ ਉਹਨਾਂ ਦੀਆਂ ਕੁਝ ਮੰਗਾਂ ਅਜਿਹੀਆਂ ਸੀ ਜਾਂ ਉਹਨਾਂ ਦੇ ਕੁਝ ਜਿਹੜੇ ਮਸਲੇ ਇਹੋ ਜਿਹੇ ਸੀ ਜਿਹੜੇ ਉਹ ਹੱਲ ਨਹੀਂ ਕਰ ਸਕੇ ਤੇ ਨਿਰਾਸ਼ ਹੋ ਕੇ ਛੱਡ ਗਏ। ਕਿਉਂ ਨਾ ਅਸੀਂ ਕਰੀਏ? ਡਾਕਟਰਾਂ ਨੂੰ ਮਹਿਕਮਿਆਂ 'ਚ ਰੱਖਣਾ ਬਹੁਤ ਜ਼ਰੂਰੀ ਹੈ ਜੇ ਅਸੀਂ ਸਰਕਾਰੀ ਸੰਸਥਾਵਾਂ ਨੂੰ ਬਚਾਉਣਾ ਹੈ, ਜੇ ਅਸੀਂ ਲੋਕਾਂ ਨੂੰ ਇਲਾਜ ਦੇਣਾ ਚਾਹੁੰਦੇ ਹਾਂ ਇੱਕ ਵਧੀਆ ਦਰਜੇ ਦਾ। ਸਰਕਾਰੀ ਹਸਪਤਾਲ ਹੋਣੇ ਹੀ ਚਾਹੀਦੇ ਨੇ, ਵਧੀਆ ਹੋਣੇ ਚਾਹੀਦੇ ਨੇ, ਸਟਾਫ ਨਾਲ ਵੈਲ ਇਕਵਿਪਡ ਹੋਣੇ ਚਾਹੀਦੇ ਨੇ। ਇਸ ਕਰਕੇ ਸਾਡੀ ਮੰਗ ਸਟਾਫ ਦੀ ਭਰਤੀ ਨੂੰ ਲੈ ਕੇ ਵੀ ਹੈ, ਸਾਡੀ ਮੰਗ ਉਹ ਸਟਾਫ ਦੀ ਸੁਰੱਖਿਆ ਨੂੰ ਲੈ ਕੇ ਵੀ ਹੈ, ਤਾਂ ਕਿ ਡਰ ਰਹਿਤ, ਬਿਨਾਂ ਕਿਸੇ ਡਰ ਤੋਂ, ਬਿਲਕੁਲ ਬੇਖੌਫ ਹੋ ਕੇ ਵਧੀਆ ਸੇਵਾਵਾਂ ਦੇ ਸਕੇ।